ਮੱਸਿਆ ਦੇ ਦਿਹਾੜੇ ਤੇ ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਗੁਰੂਆਣਾ ਸਾਹਿਬ, ਜੋ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਵੈਰੋਨੰਗਲ ਵਿੱਚ ਸੁਸ਼ੋਭਿਤ ਹੈ। ਬਹੁਤ ਹੀ ਪਵਿੱਤਰ ਤੇ ਅਨੋਖਾ ਅਸਥਾਨ। Gurdwara sahib ਦੇ ਦਰਸ਼ਨ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ। ਕਰਾਉਂਦੇ ਹਾਂ ਤੁਹਾਨੂੰ Gurdwara sahib ਦੇ ਦਰਸ਼ਨ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਗੁਰੂਆਣਾ ਸਾਹਿਬ। ਇਹ ਸਥਾਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਵੈਰੋਨੰਗਲ ਦੇ ਵਿੱਚ ਸੁਸ਼ੋਭਿਤ ਹੈ। ਇਸ ਅਸਥਾਨ ਦੀ ਆਪਣੀ ਇੱਕ ਵੱਖਰੀ ਹੀ ਮਹਾਨਤਾ ਹੈ। ਆਓ ਤੁਹਾਨੂੰ Gurdwara sahib ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਅਸਥਾਨ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਚਰਨ ਛੋਹ ਪ੍ਰਾਪਤ ਅਸਥਾਨ ਹੈ। ਮੱਸਿਆ ਦੇ ਦਿਹਾੜੇ ਤੇ ਸਾਧ ਸੰਗਤ ਜੀ ਅੱਜ ਤੁਹਾਨੂੰ Gurdwara sahib ਦੇ ਦਰਸ਼ਨ ਕਰਵਾ ਰਹੇ ਹਾਂ। ਸੋਮਵਾਰ ਦੀ ਮੱਸਿਆ ਬਹੁਤ ਹੀ ਕਰਮਾਂ ਭਾਗਾਂ ਨਾਲ ਦੇਖਣ ਨੂੰ ਮਿਲਦੀ ਹੈ। ਆਓ ਸਾਧ ਸੰਗਤ ਜੀ ਤੁਹਾਨੂੰ ਕਰਾਉਂਦੇ ਹਾਂ Gurdwara sahib ਦੇ ਅੰਦਰ ਚੱਲ ਕੇ ਦਰਸ਼ਨ। ਬਹੁਤ ਹੀ ਸੋਹਣਾ ਅਸਥਾਨ ਗੁਰਦੁਆਰਾ ਗੁਰੂਆਣਾ ਸਾਹਿਬ। ਜੇਕਰ ਆਪਾਂ ਇਸ ਅਸਥਾਨ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂਆਣਾ ਸ਼ਬਦ ਭਾਵ ਇੱਥੇ ਗੁਰੂ ਦਾ ਆਉਣਾ ਜ਼ਰੂਰ ਹੋਇਆ ਹੈ। ਇਸ ਸਥਾਨ 'ਤੇ ਦੱਸਿਆ ਜਾਂਦਾ ਹੈ ਕਿ ਇੱਥੇ ਭਾਈ ਰਾਮੂ ਜੀ ਕਦੇ ਮੱਝਾਂ ਚਾਰਿਆ ਕਰਦੇ ਸਨ ਅਤੇ ਪਰਮੇਸ਼ਵਰ ਦਾ ਨਾਮ ਧਿਆਉਂਦੇ ਸਨ, ਜਿਨ੍ਹਾਂ ਨੂੰ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਦਰਸ਼ਨ ਦੀਦਾਰੇ ਦਿੱਤੇ। ਅੱਜ ਇਸ ਸਥਾਨ 'ਤੇ ਉਹਨਾਂ ਦੀ ਵੀ ਯਾਦਗਾਰ ਸਥਾਨ ਸਥਾਪਿਤ ਹੈ, ਧੰਨ ਧੰਨ ਬਾਬਾ ਰਾਮੂ ਜੀ ਦਾ। ਇਹ ਹੈ ਜੀ ਬੇਰੀਆਂ ਦਾ ਬਾਗ ਤੇ ਸੋਹਣਾ ਸਰੋਵਰ। ਸਾਧ ਸੰਗਤ ਜੀ ਕਰੋ ਦਰਸ਼ਨ।
ਇਸ ਸਰੋਵਰ ਵਿੱਚ ਇਸ਼ਨਾਨ ਕੀਤਿਆਂ ਦੁੱਖ ਦਰਦ, ਚਮੜੀ ਨਾਲ ਸੰਬੰਧਿਤ ਰੋਗ ਦੂਰ ਹੋ ਜਾਂਦੇ ਨੇ। ਬਹੁਤ ਹੀ ਪਵਿੱਤਰ ਸਰੋਵਰ ਹੈ। ਇਹ ਹੈ ਜੀ ਧੰਨ ਧੰਨ ਬਾਬਾ ਰਾਮੂ ਜੀ ਦਾ ਤਪ ਸਥਾਨ। ਸਾਧ ਸੰਗਤ ਜੀ, ਕਰੋ ਦਰਸ਼ਨ। ਧੰਨ ਧੰਨ ਬਾਬਾ ਰਾਮੂ ਜੀ। ਸੰਗਤ ਜੀ, ਕਰੋ ਦਰਸ਼ਨ ਤਪ ਅਸਥਾਨ ਬਾਬਾ ਰਾਮੂ ਜੀ। ਆਓ ਸਾਧ ਸੰਗਤ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ Gurdwara sahib ਦੇ ਦਰਬਾਰ ਵੱਲ। ਇਹ ਹੈ ਜੀ Gurdwara sahib ਦਾ ਸੋਹਣਾ ਦਰਬਾਰ ਸਾਹਿਬ। ਹਰ ਮੱਸਿਆ ਦੇ ਦਿਹਾੜੇ 'ਤੇ ਇਸ Gurdwara sahib ਵਿੱਚ ਕਵੀਸ਼ਰ ਦਰਬਾਰ ਸਜਾਇਆ ਜਾਂਦਾ ਹੈ। ਸਾਧ ਸੰਗਤ ਜੀ, ਕਰੋ ਦਰਸ਼ਨ।
ਭੈਣ ਜੀ ਅਰਦਾਸ ਕਰਾ ਗਏ ਸਰਦਾਰ ਅਮਰੀਕ ਸਿੰਘ, ਨਾਮ ਅਮਰੀਕ ਸਿੰਘ ਹੈ ਵੀ ਅਮਰੀਕਾ ਦੇ ਵਿੱਚ। ਸੱਚੇ ਪਾਤਸ਼ਾਹ ਬੱਚਿਆਂ ਨੇ ਵੀ ਜਾਣਾ, 100 ਲੱਖ ਨੰਬਰ ਦਾ ਚੜ੍ਹਦੀ ਕਲਾ ਹੈ ਮਹਾਰਾਜ, ਬੱਚਿਆਂ ਦਾ ਵੀ ਕਾਰੋਬਾਰ ਚੜ੍ਹਦੀਆਂ ਕਲਾ ਕਰਨੀਆਂ, ਭੁੱਲਾਂ ਦੀ ਮਾਫੀ ਬਖਸ਼ ਕਰਨੀ, ਗੁਰਮਤਿ ਅਨੁਸਾਰ ਸ਼ੁਭ ਮਨੋਕਾਮਨਾ ਪੂਰੀ। ਮੇਰਾ ਵੀਰ ਛੋਟਾ ਨਗਰ ਨਸੀਬਪੁਰ ਤੋਂ।
ਬੇਟਾ ਵਿਦੇਸ਼ਾਂ 'ਚ ਤੇ ਛੋਟੇ ਨੇ ਵੀ ਜਾਣਾ। ਸੱਚੇ ਪਾਤਸ਼ਾਹ ਕਿਰਪਾ ਕਰੋ, ਬੱਚਿਆਂ ਦੀ ਚੜ੍ਹਦੀ ਕਲਾ ਹੋਵੇ। ਸੱਚੇ ਪਾਤਸ਼ਾਹ ਅੰਗ ਸੰਗ ਰਹਿਣਾ, ਗੁਰਮੰਤਰ ਪਾਤਸ਼ਾਹ ਮਨੋਕਾਮਨਾ ਪੂਰੀਆਂ ਕਰਨੀਆਂ, ਭੁੱਲਾਂ ਦੀ ਮਾਫੀ ਬਖਸ਼ ਕਰਨੀ। ਅਗਲਾ ਜਿਹੜਾ ਪ੍ਰੋਗਰਾਮ ਸਾਡੇ ਬਹੁਤ ਸਤਿਕਾਰਯੋਗ ਸੰਗ ਦੇ ਮਹਾਨ ਵਿਦਵਾਨ ਗਿਆਨੀ ਰਾਮ ਸਿੰਘ ਜੀ, ਉਹਨਾਂ ਨੂੰ ਸੰਗਤ ਕਰਦੇ। ਸਮਾਂ ਹੀਰਾ ਸਿੰਘ ਦਾ ਹੀ ਹੈ, ਪਰ ਨਾਮ ਜਿਹੜਾ ਹੈ ਉਹ ਬਾਬਾ ਜੀ ਆਪ ਕਰਨਗੇ। ਬੁਲਾਓ ਫਤਿਹ, ਪਾਓ ਫਤਿਹ, ਪਿਆਰ ਵਿੱਚ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਹੈ। ਸੋ ਹੁਣ ਮੈਂ ਬੇਨਤੀ ਕਰਦਾ ਬਹੁਤ ਹੀ ਸਤਿਕਾਰਯੋਗ ਗਿਆਨੀ ਹੀਰਾ ਸਿੰਘ ਜੀ ਲੱਦੇ ਮੁੰਡੇ ਵਾਲੇ, ਉਹਨਾਂ ਨੂੰ ਬੇਨਤੀ, ਉਹਨਾਂ ਦਾ ਜਥਾ ਸਟੇਜ ਤੇ ਪਹੁੰਚ ਗਿਆ ਹੈ। ਸੋ 1 ਵਜੇ ਤੱਕ ਉਹ ਗੁਰੂ ਦੀਆਂ ਸੰਗਤਾਂ ਦੇ ਦਰਸ਼ਨ ਕਰਨਗੇ। ਇਹਨਾਂ ਤੋਂ ਬਾਅਦ ਭਾਈ ਨਿਸ਼ਾਨ ਸਿੰਘ ਜੀ ਵਾਰਸ, ਉਹਨਾਂ ਨੇ ਵੀ ਗੁਰੂ ਦੀਆਂ ਸੰਗਤਾਂ ਦੇ ਦਰਸ਼ਨ ਕਰਨੇ ਹੈ। ਭਾਈ ਮੰਗਲ ਸਿੰਘ ਜੀ, ਇਸੇ ਤਰ੍ਹਾਂ ਹੋਰ ਵੀ ਗੁਰਮੁਖਾਂ ਪਿਆਰਿਆਂ ਨੇ ਦਰਸ਼ਨ ਕਰਨੇ ਸੰਗਤ ਦੇ। ਸੋ ਸੰਗਤ ਨੂੰ ਬੇਨਤੀ ਹੈ ਕਿ ਭਾਈ ਦਰਬਾਰ ਸਾਹਿਬ ਦੇ ਵਿੱਚ ਬੈਠੋ, ਇਤਿਹਾਸ ਸਰਵਣ ਕਰਕੇ, ਹਾਜ਼ਰੀ ਲਵਾ ਕੇ ਗੁਰੂ ਦੀਆਂ ਖੁਸ਼ੀਆਂ, ਮਹਾਂਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਓ ਗਿਆਨ।
ਇੱਧਰ ਹੈ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਡੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ। ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।